ਤਲਵਾੜਾ ਵਿੱਚ ਨਗਰ ਕੌਂਸਲ ਚੋਣਾਂ ਲਈ ਵੋਟਾਂ ਵਿੱਚ ਕੀਤੀ ਜਾ ਰਹੀ ਸੋਧ ਨੂੰ ਲੈ ਕੇ ਅੱਜ ਕਾਂਗਰਸੀ ਆਗੂਆਂ ਨੇ ਇਤਰਾਜ਼ ਜਤਾਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਾਂਗਰਸ ਤਲਵਾੜਾ ਦੇ ਸ਼ਹਿਰੀ ਪ੍ਰਧਾਨ ਬੋਧ ਰਾਜ ਨੇ ਕਿਹਾ ਕਿ ਲਿਸਟਾਂ ਵਿੱਚ ਸੋਧ ਕਰਨ ਦੀ ਥਾਂ ਤੇ ਵੋਟਾਂ ਇੱਧਰ-ਉੱਧਰ ਕੀਤੀਆਂ ਜਾ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਅਸੀਂ ਇਸ ਤਰ੍ਹਾਂ ਦੀ ਧੱਕੇਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ। PUBLIC SPOT NEWS ਦੇ ਨਾਲ ਤਲਵਾੜਾ ਤੋਂ ਮੁਕੇਸ਼ ਸ਼ਰਮਾ ਦੀ ਰਿਪੋਰਟ।
ਮੈਂ ਤਲਵਾੜੇ ਤੋਂ ਸਿਟੀ ਕਾਂਗਰਸ ਪ੍ਰਧਾਨ ਬੋਧਰਾਜ ਇਸ ਸਰਕਾਰ ਤੋਂ ਮੰਗ ਕਰਦਾ ਵੀ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਤਲਵਾੜੇ ਹੋ ਰਹੀਆਂ ਕਮੇਟੀ ਦੀਆਂ, ਕੌਂਸਲਰਾਂ ਦੀਆਂ, ਐਮਸੀਆਂ ਦੀਆਂ, ਇਹਦੇ ਵਿੱਚ ਸਰਕਾਰ ਨੇ ਸੋਧ ਲਿਸਟਾਂ ਤਿਆਰ ਕਰਨ ਨੂੰ ਕਿਹਾ, ਯਾਨੀ ਕਿ ਨਵੀਆਂ ਬਣਾਉਣੀਆਂ, ਪੁਰਾਣੀਆਂ ਬਣਾਉਣੀਆਂ ਤੇ ਸ਼ਿਫਟ ਕਰਨੀਆਂ। ਸਾਡੀ ਡਿਮਾਂਡ ਇਹ ਆ ਵੀ ਆਪਣੇ ਨਕਸ਼ੇ ਦੇ ਹਿਸਾਬ ਨਾਲ, ਜੋ ਨਗਰ ਪਾਲਿਕਾ ਨਕਸ਼ਾ ਬਣੇ ਉਹਦੇ ਹਿਸਾਬ ਨਾਲ ਬਣਿਆ ਜਾਵੇ, ਬੂਥਾਂ ਦੇ ਹਿਸਾਬ ਨਾਲ ਵੋਟਾਂ ਬਣਾਈ ਜਾਣ ਕਿ ਨਾ ਕਿ ਦੂਸਰੇ ਉੱਧਰ ਤੋਂ ਚੱਕ ਕੇ। ਸਾਨੂੰ ਭਰੋਸੇ ਦੇ ਸੂਤਰਾਂ ਕੋਲੇ ਬਹੁਤ ਵੱਡੀ ਧਾਂਦਲੀ ਕਰਾ ਰਹੀ ਹੈ ਸਰਕਾਰ। ਮੌਜੂਦਾ ਜਿਹੜੇ ਸਰਕਾਰ ਬਹੁਤ ਗਲਤ ਕੰਮ ਕਰ ਰਹੀ ਹੈ। ਜਿੰਨੇ ਵੀ ਇੱਥੇ ਦਫ਼ਤਰ 'ਚ ਬੈਠੇ ਕੋਈ ਸੁਣਵਾਈ ਨਹੀਂ ਕਰਦੇ, ਕੋਈ ਰਿਸੀਵ ਨਹੀਂ ਦਿੰਦੇ ਵੀ ਕਿੰਨੀਆਂ ਅੱਜ ਵੋਟਾਂ ਹੋ ਗਈਆਂ, ਕਿੰਨੀਆਂ ਨੇ, ਕੋਈ ਜੋ ਸੁਣ ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਧਾਂਦਲੀ ਬੰਦ ਕੀਤੀ ਜਾਏ, ਨਹੀਂ ਤੇ ਆਉਣੇ ਟਾਈਮ ਤੇ ਵੱਡਾ ਸੰਘਰਸ਼ ਕਰਾਂਗੇ, ਲੋੜ ਪਈ ਤੇ ਕੋਰਟ 'ਚ ਵੀ ਆਪਾਂ ਜਾਵਾਂਗੇ। ਸਾਡੇ ਸਾਰਿਆਂ ਦੀ ਡਿਮਾਂਡ ਹੈ।